ਅੱਜ ਮੈਂ ਬਹੁਤ ਲੰਮੇ ਸਮੇਂ ਤੋਂ ਬਾਅਦ ਪੰਥਕ ਇਸ਼ੂਆਂ ਦੇ ਉੱਤੇ ਆਪਣੀ ਬੇਨਤੀ ਤੁਹਾਡੇ ਸਨਮੁਖ ਰੱਖਣ ਲੱਗਾ। ਮੇਰੀ ਚੁੱਪ ਦਾ ਕੋਈ ਵਿਸ਼ੇਸ਼ ਕਾਰਨ ਨਹੀਂ ਸੀ। ਜਿਸ ਵਕਤ ਅਸੀਂ ਬੋਲਣ ਲੱਗੇ ਸੀ, ਉਦੋਂ ਇਹੋ ਕਾਰਨ ਸੀ ਕਿ ਉਦੋਂ ਸ਼੍ਰੋਮਣੀ ਕਮੇਟੀ ਵਿੱਚ ਬੋਲਣ ਵਾਲਿਆਂ ਦੀ ਗਿਣਤੀ ਥੋੜ੍ਹੀ ਕੀ ਹੈ ਹੀ ਨਹੀਂ ਸੀ। ਮਸਲੇ ਬਹੁਤ ਵੱਡੇ ਵੱਡੇ ਸਨ। ਇਸ ਲਈ ਉਸ ਵਕਤ ਆਪਣਾ ਨੈਤਿਕ ਫਰਜ਼ ਸਮਝ ਕੇ ਪੰਥ ਦੇ ਸਾਹਮਣੇ ਜਿਹੜਾ ਇਹ ਆਵਾਜ਼ ਜਿਹੜੀ ਹੈ ਵਾਰ-ਵਾਰ ਪੰਥਕ ਮਸਲਿਆਂ ਦੀ ਚੁੱਕਦੇ ਰਹੇ। ਪਰ ਮੈਨੂੰ ਇਹ ਲੱਗਦਾ ਕਿ ਜਿਸ ਤਰ੍ਹਾਂ ਬਹੁਤਾ ਬੋਲਣ ਝੱਖਣ ਹੋਏ, ਪਰ ਕਿਸੇ ਖਾਸ ਹਾਲਾਤ ਦੇ ਵਿੱਚ ਧਾਰੀ ਹੋਈ ਚੁੱਪ ਵੀ ਮਨੁੱਖ ਲਈ ਘਾਤਕ ਸਾਬਤ ਹੁੰਦੀ ਹੈ। ਸੋ ਇਸ ਵਕਤ ਮੈਂ ਜੋ ਪਿਛਲੇ ਦਿਨਾਂ ਤੋਂ ਕੁਝ ਮਸਲੇ ਜਿਹੜੇ ਬੜੇ ਗੰਭੀਰ ਹੋਏ ਨੇ, ਉਹਨਾਂ ਤੇ ਅੱਜ ਆਪਣੀ ਗੱਲ ਜਿਹੜੀ ਹੈ ਉਹ ਰੱਖਣ ਲੱਗਾ। ਮੈਂ ਇਸ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਔਰ ਇਸੇ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਕੁਝ ਜਿਹੜੀਆਂ ਇਹ ਮਸਲਿਆਂ ਦੇ ਨਾਲ ਸੰਬੰਧਿਤ ਗੱਲਾਂ ਜਿਹੜੀਆਂ ਇਹਨਾਂ ਦੋਨਾਂ ਹੀ ਸ਼ਖਸੀਅਤਾਂ ਦੇ ਹੱਥ ਵਿੱਚ ਨੇ, ਜਿੱਥੇ ਬੜੀ ਇਮਾਨਦਾਰੀ ਨਾਲ ਇਨਸਾਫ ਦਿੱਤਾ ਜਾ ਸਕਦਾ ਹੈ, ਤਾਂ ਮੈਂ ਇਹ ਤੁਹਾਡੇ ਸਾਹਮਣੇ ਰੱਖ ਰਿਹਾ। ਸਭ ਤੋਂ ਪਹਿਲਾਂ ਮੈਂ ਪ੍ਰਧਾਨ ਸਾਹਿਬ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ। ਤੁਸੀਂ ਬਾਣੀ ਪੜ੍ਹਨ ਵਾਲੇ ਹੋ, ਤੁਹਾਡੀ ਇਮਾਨਦਾਰੀ ਤੇ ਤੁਹਾਡੇ ਇਸ ਕਿਰਦਾਰ ਤੇ ਨਾ ਮੈਨੂੰ ਕੱਲ੍ਹ ਸ਼ੱਕ ਸੀ ਤੇ ਨਾ ਅੱਜ ਹੈ, ਪਰਮਾਤਮਾ ਕਰੇ ਤੇ ਨਾ ਕੱਲ੍ਹ ਨੂੰ ਪੈਦਾ ਹੋਵੇ। ਤੁਸੀਂ ਆਪਣੇ ਜੀਵਨ ਨੂੰ ਇਸੇ ਤਰ੍ਹਾਂ ਸਵੱਛ ਰੱਖੋ, ਇਹ ਮੈਂ ਕਾਮਨਾ ਕਰਦਾ। ਪਰ ਪ੍ਰਧਾਨ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਅੰਦਰ ਜਿੱਥੇ ਮਨੁੱਖੀ ਇਸ ਮ੍ਰਿਤ ਮੰਡਲ ਦੀ ਯਾਤਰਾ ਨੂੰ ਸਫਲ ਕਰਨ ਲਈ ਗੁਰੂ ਸਾਹਿਬ ਨੇ ਇਹ ਗਿਆਨ ਅਤੇ ਨਾਮ ਦਾ ਅੰਮ੍ਰਿਤ ਰੂਪੀ ਸੋਮਾ ਸਾਨੂੰ ਬਖਸ਼ਿਆ ਹੈ, ਉੱਥੇ ਮਹਾਰਾਜ ਨੇ ਜੋ ਬ੍ਰਹਮੰਡੇ ਸੋਈ ਪਿੰਡੇ ਸੰਸਾਰ ਦੇ ਵਿੱਚ ਜ਼ਿੰਦਗੀ ਜਿਉਣ ਦੀ ਵੀ ਜਾਚ ਜਿਹੜੀ ਹੈ ਉਹ ਬਖਸ਼ਿਸ਼ ਕੀਤੀ ਹੈ। ਮਹਾਰਾਜ ਸਾਹਿਬ ਦਾ ਇੱਕ ਬਚਨ ਹੈ, ਸਿੰਘ ਸਰਨ ਕਤ ਜਾਈਐ ਜੋ ਜੰਬਕ ਗ੍ਰਸ ਹੈ। ਜੇ ਗਿੱਦੜਾਂ ਨੇ ਖਾ ਲੈਣਾ, ਫਿਰ ਸ਼ੇਰ ਦੀ ਸ਼ਰਨ ਦੇ ਵਿੱਚ ਹੇ ਪ੍ਰਮਾਤਮਾ ਇੱਕ ਭਗਤ ਆਹਟ ਦਿੰਦਾ, ਜਾਣ ਦਾ ਫਾਇਦਾ ਕੀ ਹੋਇਆ? ਅੱਜ ਮੈਂ ਤੁਹਾਨੂੰ ਬਤੌਰ ਸ਼੍ਰੋਮਣੀ ਕਮੇਟੀ ਮੈਂਬਰ ਇਹ ਸਵਾਲ ਕਰ ਰਿਹਾ ਕਿ ਤੁਹਾਡੇ ਇਸ ਇਮਾਨਦਾਰੀ ਕਿਰਦਾਰ ਦਾ ਫਾਇਦਾ ਕੀ ਹੋਏਗਾ ਇਸ ਸਿਸਟਮ ਨੂੰ, ਜੇ ਹਲਕੇ ਕੁੱਦੇ ਦੀ ਤਰ੍ਹਾਂ ਇਹ ਭ੍ਰਿਸ਼ਟ ਲਾਲਚ ਵਿੱਚ ਅੰਨ੍ਹੇ ਹੋਏ ਲੋਕ ਇਸੇ ਤਰ੍ਹਾਂ ਗੁਰੂ ਦੀਆਂ ਜਾਇਦਾਦਾਂ ਤੇ ਗੁਰੂ ਦੇ ਸੋਮਿਆਂ ਦੇ ਉੱਤੇ ਇਸੇ ਤਰ੍ਹਾਂ ਬੇਸ਼ਰਮੀ ਦੇ ਨਾਲ ਇਹ ਹਮਲੇ ਕਰਦੇ ਰਹੇ ਤੇ ਲੁੱਟਦੇ ਰਹੇ ਤਾਂ ਔਰ ਇਹ ਬਚ ਗਏ, ਤੇ ਮੈਨੂੰ ਲੱਗਦਾ ਕਿ ਇਹ ਫਿਰ ਤੁਹਾਡੇ ਉੱਤੇ ਵੀ ਸਵਾਲ ਜਿਹੜੇ ਨੇ ਉੱਡੇ ਹੀ ਪੈਦਾ ਹੋਣਗੇ ਜਿਹੜੇ ਸਵਾਲ ਇਸ ਵਕਤ ਖੜੇ ਹੋਏ ਨੇ। ਸਮਾਂ ਇਹ ਮੰਗ ਕਰਦਾ ਹੈ। ਰਜਿੰਦਰ ਸਿੰਘ, ਮੈਂ ਤਾਂ ਸਮਝਦਾ ਕਿ ਇਹਨੂੰ ਟੌਹੜਾ ਕਹਿ ਕੇ ਵੀ ਸਰਦਾਰ ਗੁਰਚਰਨ ਸਿੰਘ ਜੀ ਦਾ, ਟੌਹੜਾ ਸਾਹਿਬ ਦਾ ਅਪਮਾਨ ਹੈ। ਠੀਕ ਹੈ, ਉਹਨਾਂ ਦੇ ਪਿੰਡ ਦਾ ਹੋਊਗਾ।
ਜੋ ਇਹਨੇ ਕਾਰਨਾਮਾ ਕੀਤਾ, ਜਿੰਨਾ ਕੁ ਮੈਂ ਮਹਿਸੂਸ ਕਰਦਾ, ਇਹ ਇਕੱਲਾ ਐਨੇ ਜੋਗਾ ਹੈ ਨਹੀਂ, ਇਹ ਇੱਥੋਂ ਹੀ ਸਾਡੇ ਫਤਿਹਗੜ੍ਹ ਸਾਹਿਬ ਤੋਂ ਹੀ ਗਿਆ ਪ੍ਰਮੋਸ਼ਨਾਂ ਲੈਂਦਾ। ਇਹਦੇ ਪਿੱਛੇ ਕੌਣ ਕੌਣ ਨੇ, ਕਿਹੜੇ ਕਿਹੜੇ ਨੇ, ਕਿਵੇਂ ਕਿਵੇਂ ਨੇ, ਇਹ ਮੈਂ ਸਮਝਦਾ ਕਿ ਹੁਣ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ ਰਜਿੰਦਰ ਸਿੰਘ ਜਾਂ ਇਹਨੂੰ ਸ਼ਹਿ ਦੇਣ ਵਾਲੇ ਜਾਂ ਇਹਦੇ ਨਾਲ ਹਿੱਸਾ ਪੱਤੀ ਕਰਨ ਵਾਲੇ ਔਰ ਗੁਰੂ ਘਰ ਦੀ ਇਸ ਜਾਇਦਾਦ ਨੂੰ ਲੁੱਟਣ ਵਾਲੇ ਜਿਹੜੇ ਨੇ, ਇਹਨਾਂ ਨੂੰ ਬੇਪਰਦ ਨੰਗੇ ਕਰਕੇ ਇਹਨਾਂ ਨੂੰ ਅਜਿਹੀ ਸਜ਼ਾ ਦਿੱਤੀ ਜਾਵੇ ਤਾਂ ਕਿ ਇਸ ਸਿਸਟਮ ਦੇ ਵਿੱਚ ਮੁੜ ਕੇ ਕੋਈ ਹਿੰਮਤ ਨਾ ਕਰ ਸਕੇ। ਇਸ ਲਈ ਅੱਜ ਰਜਿੰਦਰ ਸਿੰਘ ਨੇ 2 ਦਿਨ ਭਗੌੜਾ ਭੱਜੇ ਰਹਿਣ ਤੋਂ ਬਾਅਦ ਇੱਕ ਖਾਸ ਕਿਸੇ ਕਮਿਟਮੈਂਟ ਦੇ ਤਹਿਤ ਆ ਕੇ ਉਹਨੇ ਕਹਿਤਾ ਜੀ ਇਹ ਤਾਂ ਸਾਰਾ ਕੁਝ ਮੈਂ ਹੀ ਕੀਤਾ। ਜੋ ਸਾਡੇ ਕੋਲ ਰਿਪੋਰਟ ਆ ਉਹ ਇਹ ਹੈ ਕਿ ਇਹਨੂੰ ਮਨਾਇਆ ਗਿਆ ਕਿ ਇੱਕ ਵਾਰੀ ਤੂੰ ਆਪਣੇ ਤੇ ਲੈ ਲਾ ਸਾਰਾ, ਉਸ ਤੋਂ ਬਾਅਦ ਫਿਰ ਕੁਝ ਨਹੀਂ ਹੁੰਦਾ, 2-4 ਮਹੀਨੇ ਬਾਅਦ ਜਿਹੜੀ ਹੈ ਸ਼੍ਰੋਮਣੀ ਕਮੇਟੀ ਇਹ ਆਇਆ ਗਿਆ ਕਰਕੇ ਤੈਨੂੰ ਜਿਹੜਾ ਮੁੜ ਕੇ ਬਹਾਲ ਕਰ ਦਾਂਗੇ, ਨਹੀਂ ਤੈਨੂੰ ਕਮ ਸੇ ਕਮ ਰਿਟਾਇਰ ਤਾਂ ਕਰੀ ਦੇਵਾਂਗੇ। ਮੈਂ ਸਮਝਦਾ ਕਿ ਇਹ ਰਜਿੰਦਰ ਸਿੰਘ ਜਿਹੜਾ ਮੈਨੇਜਰ ਹੈ, ਇਹਦੇ ਵੀ ਮਨ ਦਾ ਭੁਲੇਖਾ ਹੋਏਗਾ, ਇਹ ਇਸ ਤਰ੍ਹਾਂ ਖਹਿੜਾ ਛੁੱਟਣਾ ਨਹੀਂ। ਚੰਗੀ ਗੱਲ ਇਹ ਹੈ ਜੇ ਤੇਰੇ ਤੋਂ ਗਲਤੀ ਹੋਈ ਹੈ, ਵੈਸੇ ਤਾਂ ਗਲਤੀ ਪ੍ਰਮਾਤਮਾ ਵੀ ਬਖਸ਼ਣਹਾਰ ਹੈ ਤੇ ਗੁਰੂ ਵੀ ਬਖਸ਼ਣ, ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਤਾਂ ਇੱਥੋਂ ਜੋ ਹੋ ਗਿਆ ਉਹਦੀ ਪੰਥ ਤੋਂ ਮਾਫੀ ਮੰਗ ਲੈ, ਔਰ ਜਿਹਨੇ ਜਿਹਨੇ ਕਰਾਇਆ ਉਹਨਾਂ ਦੇ ਨਾਂ ਨੰਗੇ ਕਰਦੇ, ਮੈਂ ਤੈਨੂੰ ਗਰੰਟੀ ਦਿੰਦਾ ਤੇਰਾ ਬਾਲ ਨਹੀਂ ਵਿੰਗਾ ਹੋਊਗਾ, ਤੈਨੂੰ ਪੰਥ ਮਾਫ ਕਰ ਦੂਗਾ। ਪਰ ਜੇ ਤੂੰ ਕਹੇ ਵੀ ਤੂੰ ਸਾਰਾ ਪਾਪ ਆਪਣੇ ਤੇ ਲੈ ਕੇ ਦੋਸ਼ੀਆਂ ਨੂੰ ਬਚਾਇਆ ਜਾਏਗਾ, ਨਾ ਤੂੰ ਬਚਣਾ ਤੇ ਨਾ ਤੇਰੇ ਦੋਸ਼ੀ ਬਚਣੇ ਨੇ। ਇਸ ਲਈ ਮੈਂ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਤੋਂ ਇਹ ਮੰਗ ਕਰਦਾ ਕਿ ਤੁਸੀਂ ਆਪਣੇ ਅੰਮ੍ਰਿਤਸਰ ਵਾਲੇ ਦਫ਼ਤਰ ਦੇ ਉੱਤੇ ਧਿਆਨ ਦਿਓ, ਉੱਥੋਂ ਦਾ ਬਹੁਤ ਰੌਲਾ ਪੈ ਰਿਹਾ ਹੈ। ਗੁਰਦੁਆਰਿਆਂ ਦੇ ਜਿੰਨੇ ਭ੍ਰਿਸ਼ਟ ਮੈਨੇਜਰਾਂ ਨੂੰ ਸ਼ਹਿ ਮਿਲ ਰਹੀ ਹੈ, ਕਿਸੇ ਨਾ ਕਿਸੇ ਰੂਪ ਦੇ ਵਿੱਚ ਉੱਥੋਂ ਮਿਲ ਰਹੀ ਹੈ। ਕੌਣ ਦੇ ਰਿਹਾ, ਕਿਵੇਂ ਦੇ ਰਿਹਾ, ਇਹ ਸਾਡਾ ਕੰਮ ਨਹੀਂ, ਤੁਹਾਡਾ ਕੰਮ ਹੈ। ਇਸ ਕਰਕੇ ਇਹ ਤੁਹਾਨੂੰ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਮਿਸਾਲਾਂ ਕਾਫੀ ਇਕੱਠੀਆਂ ਹੋਈਆਂ ਪਈਆਂ ਨੇ। ਦੂਜੀ ਗੱਲ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਹਿਣੀ ਚਾਹੁੰਦਾ ਕਿ ਤੁਸੀਂ 328 ਸਰੂਪਾਂ ਵਾਲੇ ਮਸਲੇ ਤੇ ਕਾਰਵਾਈ ਸ਼ੁਰੂ ਕੀਤੀ, ਬੜਾ ਰੌਲਾ ਪਿਆ ਔਰ ਸ਼੍ਰੋਮਣੀ ਕਮੇਟੀ ਨੂੰ ਮਰਜ਼ਾਦਾ ਦਾ ਜਿਹੜਾ ਉਹਦੇ ਵਿੱਚ ਜ਼ਿਆਦਾ ਗੱਲ ਬਣਾਈ ਕਿ ਇਹ ਮਰਜ਼ਾਦਾ ਦਾ ਘਾਣ ਹੈ। ਚਲੋ ਹੋ ਗਈ ਹਵਾ ਗਈ। ਮੈਂ ਸਮਝਦਾ ਕਿ ਇਹ ਮਸਲਾ ਤੁਹਾਡੇ ਲਈ ਬਹੁਤ ਜ਼ਰੂਰੀ ਬਣ ਗਿਆ ਔਰ ਤੁਹਾਡੇ ਲਈ ਮੌਕਾ। ਹੁਣ ਤੁਸੀਂ FIR ਜਿਹੜੀ ਹੈ ਸ਼੍ਰੋਮਣੀ ਕਮੇਟੀ ਨੇ ਦਰਜ ਕਰਾ ਦਿੱਤੀ। ਹੁਣ ਕਰਨਾ ਕੀ ਹੈ, ਜਿਸ ਦਿਨ ਇਹ ਰਜਿਸਟਰੀ ਹੋਈ ਹੈ ਤੁਸੀਂ ਰਜਿੰਦਰ ਸਿੰਘ ਟੌਹੜੇ ਦਾ ਜਿਹੜੀ ਮੋਬਾਈਲ ਦਾ, ਕਿਉਂਕਿ ਹਮੇਸ਼ਾ ਪੰਜਾਬ ਦੇ ਵਿੱਚ ਨਹੀਂ ਅੱਜ ਭਾਰਤ ਵਿੱਚ ਚੋਰ ਜਿਹੜੇ ਨੇ ਉਹ ਵੱਖਰੀਆਂ ਵੱਖਰੀਆਂ ਐਪਾਂ ਤੋਂ ਜਾਂ WhatsApp ਕਾਲਾਂ ਤੋਂ ਹੀ ਗੱਲ ਕਰਦੇ ਨੇ। ਖਾਸ ਕਰਕੇ ਤੁਹਾਨੂੰ ਇਹਦਾ ਮੋਬਾਈਲ, ਇਹਦਾ WhatsApp, ਕਿਹਨੂੰ ਮੈਸੇਜ ਗਏ, ਕਿਹਨੂੰ ਆਏ, ਇਹਦੀ ਪੂਰੀ ਗੰਭੀਰਤਾ ਨਾਲ ਇਹਦੀ ਜਾਂਚ ਜਿਹੜੀ ਹੈ ਸ਼ੁਰੂ ਕਰ ਦੇਣੀ ਚਾਹੀਦੀ ਹੈ।
ਔਰ ਮੈਂ ਸਮਝਦਾ ਕਿ ਜੇ ਸ਼੍ਰੋਮਣੀ ਕਮੇਟੀ ਕੋਈ ਢਿੱਲ ਕਰੂਗੀ ਤਾਂ ਸਰਕਾਰ ਉਨੀਓ ਸਮਰੱਥ ਹੈ ਕਿ ਅੰਬ ਸਾਹਿਬ ਦੇ ਮਸਲੇ ਨੂੰ ਪੂਰੀ ਤਰ੍ਹਾਂ ਨੰਗਾ ਕਰਕੇ ਦੱਸ ਸਕਦੀ ਹੈ। ਔਰ ਜਦੋਂ ਤੁਸੀਂ ਇਹ ਕਾਰਵਾਈ ਸ਼ੁਰੂ ਕੀਤੀ, ਮੈਂ ਯਕੀਨ ਨਾਲ ਕਹਿ ਸਕਦਾ ਕਿ ਤੁਸੀਂ ਇੱਕ ਦੋ ਸਟੈਪ ਅੱਗੇ ਵਧੋ, ਸ਼੍ਰੋਮਣੀ ਕਮੇਟੀ ਨੇ ਆਪਣੇ ਆਪ ਹੀ ਛਾਂਗ ਦੇਣੇ ਨੇ ਜਿਹੜੇ ਦੋਸ਼ੀ ਨੇ। ਤੇ ਜੇ ਤੁਸੀਂ ਕੋਈ ਕਾਰਵਾਈ ਨਾ ਕੀਤੀ ਤਾਂ ਫਿਰ ਉਧਰੋਂ ਵੀ ਸਾਨੂੰ ਕੁਝ ਨਹੀਂ ਮਿਲਣਾ। ਸੋ ਇਸ ਕਰਕੇ ਇਹ ਮੈਂ ਪੰਜਾਬ ਦੇ ਮੁੱਖ ਮੰਤਰੀ ਤੋਂ ਡਿਮਾਂਡ ਕਰਦਾ ਤੇ ਦੂਜੇ ਪਾਸੇ ਮੈਂ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ as a Shiromani Committee member, ਕਿਉਂਕਿ ਇੱਕ ਨਹੀਂ ਦੋ ਨਹੀਂ, ਜਿੱਥੇ ਜਿੱਥੇ ਗੁਰੂ ਘਰਾਂ ਦੀਆਂ ਜਾਇਦਾਦਾਂ ਦੇ ਵਿੱਚ ਬੜੇ ਵੱਡੇ ਮਸਲੇ ਨੇ, ਮੈਂ ਉਹ ਵੀ ਲੋਕ ਦੇਖੇ ਨੇ ਬਾਬੇ ਦੀ ਬੀੜ ਦੇ ਉੱਤੇ ਜਿਹੜੀ ਉੱਥੋਂ ਦੀ ਜ਼ਮੀਨ ਅਸੀਂ ਬੜੀ ਔਖੀ ਬਚਾਈ, ਔਰ ਉਹ ਜੇ ਬਚੀ ਤਾਂ ਇਹਦੇ ਵਿੱਚ ਮੈਨੂੰ ਕੋਈ ਕਹਿਣ ਦੇ ਵਿੱਚ ਸ਼ੱਕ ਨਹੀਂ ਕਿ ਉਦੋਂ ਧਾਮੀ ਸਾਬ੍ਹ ਨੇ ਮੈਨੂੰ ਉਸ ਕਮੇਟੀ ਵਿੱਚ ਪਾਇਆ ਵੀ ਇਸੇ ਕਰਕੇ ਕਿ ਇੱਥੇ ਗੁਰੂ ਦੀ ਗੋਲਕ ਬਚ ਜਾਵੇ। ਔਰ ਮੈਂ ਹੈਰਾਨ ਕਿ ਉੱਥੇ ਗੁਰੂ ਦੀ ਗੋਲਕ ਨੂੰ ਹਜਮ ਕਰਨੇ ਵਾਲੇ ਅੱਜ ਉਹ ਕਹਿ ਰਹੇ ਨੇ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਅਸੀਂ ਸੁਧਾਰ ਕਰਨਾ ਹੈ। ਚਲੋ ਮੈਂ ਹੁਣ ਇਸ ਵਿਸ਼ੇ ਤੇ ਨਹੀਂ ਪੈਣਾ, ਇਸ ਕਰਕੇ ਇਸ ਹਮਾਮ ਦੇ ਵਿੱਚ ਜਿਵੇਂ ਕਹਿੰਦੇ ਨੇ ਕਿ ਸਾਰੇ ਨੰਗੇ ਹੋਏ ਨੇ, ਤਾਂ ਗੁਰੂ ਕਿਰਪਾ ਕਰੇ ਤੇ ਸਾਨੂੰ, ਮੈਂ ਆਸ ਕਰਦਾ ਕਿ ਇਹਦਾ ਕੋਈ ਨਾ ਕੋਈ ਇਨਸਾਫ ਜਿਹੜਾ ਉਹ ਮਿਲੇ ਤੇ ਸ਼੍ਰੋਮਣੀ ਕਮੇਟੀ ਆਪਣਾ ਫਰਜ਼ ਨਿਭਾਏ।
ਬਾਬੇ ਧੁੰਮੇ ਨੇ ਜਦੋਂ ਕੁੰਭ ਦਾ ਮੇਲਾ ਨਹਾਤਾ, ਉਹ ਗੰਦੇ ਪਾਣੀ ਦੇ ਵਿੱਚ ਨਹਾਤਾ, ਉਸ ਤੋਂ ਬਾਅਦ ਬਾਬੇ ਧੁੰਮੇ ਹੋਣਾਂ ਨੇ ਲੱਤਾਂ ਲਮਕਾਈਆਂ, ਉਸ ਤੋਂ ਬਾਅਦ ਹੁਣ ਆ ਕੇ ਉਹ ਪੱਥਰ ਦੇ ਉੱਤੇ ਨਾਰੀਅਲ ਤੋੜਿਆ, ਜੋ ਵੀ ਕੰਮ ਕੀਤਾ ਤੇ ਸੰਗਤ ਨੇ ਉਹਦਾ ਵਿਰੋਧ ਕੀਤਾ। ਸੰਗਤ ਜਿਹੜੇ ਬੜੀਆਂ ਬੜੀਆਂ ਵੱਡੀਆਂ ਗੱਦੀਆਂ ਤੇ ਬੈਠੇ ਹੁੰਦੇ ਆ ਨਾ, ਉਹਨਾਂ ਦਾ ਵੀ ਸੰਗਤ ਜਿਹੜਾ ਨਾ ਵਿਰੋਧ ਕਰਦੀ ਆ, ਲੋਕ ਵਿਰੋਧ ਕਰਦੇ ਲੀਡਰਾਂ ਦਾ, ਪਰ ਕਦੀ ਉਹਨਾਂ ਦਾ IT cell ਅੱਗੋਂ ਮਾਵਾਂ ਭੈਣਾਂ ਦੀਆਂ ਗਾਲਾਂ ਨਹੀਂ ਕੱਢਦਾ। ਹੁਣ ਬਾਬੇ ਧੁੰਮੇ ਦੇ ਚੇਲੇ ਜਿਹੜੇ ਆ, ਉਹ ਗਲਤ ਆਈਡੀਆਂ ਬਣਾ ਕੇ ਨਾ ਮੈਨੂੰ, ਮੇਰੇ ਪਰਿਵਾਰ ਨੂੰ ਗੰਦੀ ਤੋਂ ਗੰਦੀ ਗਾਲ ਕੱਢਣ ਡੇ ਆ, ਤੇ ਸਾਨੂੰ ਤੇ ਕੋਈ ਫਰਕ ਨਹੀਂ ਪੈਣਾ। ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਬਾਬਾ ਧੁੰਮਾ ਤੁਹਾਨੂੰ ਮਤਲਬ ਬਾਣੀ ਦੀ ਸੰਥਿਆ ਦੀ ਥਾਂ ਤੇ ਤੁਹਾਨੂੰ ਗਾਲਾਂ ਦੀ ਸੰਥਿਆ ਕਰਾਉਣ ਡਿਆ। ਹੁਣ ਤੁਸੀਂ ਗਾਲਾਂ ਕੱਢੋਗੇ, ਇੰਨਾ ਗੰਦ ਬਕੋਗੇ ਤੁਸੀਂ ਸਾਨੂੰ ਤੇ ਥੱਲੇ ਨਹੀਂ ਸੁੱਟਣਾ, ਤੁਸੀਂ ਆਪ ਜ਼ਰੂਰ ਨੀਵੇਂ ਹੋਣਾ ਵਾ। ਤੇ ਤੁਹਾਡੇ ਹਾਲਾਤ ਦਿਨ ਬ ਦਿਨ ਵੇਖਿਓ ਕੀ ਬਣਨੇ ਆ, ਤੁਸੀਂ ਕੰਧਾਂ ਨੂੰ ਟੱਕਰਾਂ ਮਾਰਨੀਆਂ ਵਾ। ਤੇ ਕੀ ਬਾਬਾ ਧੁੰਮਾ BJP ਦੀਆਂ ਨਹੀਂ ਵੋਟਾਂ ਮੰਗਣ ਡਿਆ? ਬਾਬਾ ਧੁੰਮਾ ਇੱਕ ਸੰਤ ਜਰਨੈਲ ਸਿੰਘ ਸੀਗਾ ਜਿਹਨੇ ਹਕੂਮਤ ਨਾਲ ਮੱਥਾ ਮਿਲਾਇਆ। ਉਹ ਤੁਸੀਂ ਕਦੀ ਬਾਦਲਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹੋ ਜੀ, ਕਦੀ ਤੁਸੀਂ BJP ਨੂੰ ਵੋਟਾਂ ਪਾ ਦਿਓ, ਕੀ ਤੁਹਾਡਾ ਕਰੈਕਟਰ ਰਹਿ ਗਿਆ ਯਾਰ? ਅਸੀਂ ਵਿਰੋਧ ਕਰਨਾ, ਡਟ ਕੇ ਕਰਨਾ। ਅਸੀਂ ਇਹ ਵੀ ਜਾਣਦੇ ਹਾਂ ਕਿ ਬਾਬੇ ਧੁੰਮੇ ਦੇ ਵਿੱਚ ਇੰਨੀ ਕੁ ਪਾਵਰ ਆ ਵੀ ਉਹ ਸੈਂਟਰ ਸਰਕਾਰ ਨੂੰ, ਸਟੇਟ ਸਰਕਾਰ ਨੂੰ ਕਹਿ ਕੇ ਸਾਡੇ ਤੇ ਪਰਚੇ ਪਵਾ ਸਕਦਾ ਉਹ, ਪਰ ਅਸੀਂ ਵਾਰਸ ਹਾਂ ਭਾਈ ਮਣੀ ਸਿੰਘ ਹੋਣਾਂ ਦੇ, ਅਸੀਂ ਵਾਰਸ ਉਹਨਾਂ ਦੇ ਜਿਹੜੇ ਚਰਖੜੀਆਂ ਤੇ ਚੜ੍ਹ ਗਏ, ਜਿਨ੍ਹਾਂ ਨੇ ਬੰਦ-ਬੰਦ ਕਟਾ ਲਏ, ਅਸੀਂ ਉਹਨਾਂ ਦੇ ਵਾਰਸ ਹਾਂ। ਸਾਨੂੰ ਪਤਾ ਤੁਸੀਂ ਸਾਰਾ ਕੁਝ ਕਰਾ ਸਕਦੇ, ਅਸੀਂ ਨਹੀਂ ਜੇ ਡਰਦੇ।
ਅਸੀਂ ਉਸ ਗੁਰੂ ਪਿਤਾ ਦਾ, ਦਸਵੇਂ ਪਿਤਾ ਦਾ, ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਜਿਹੜੇ ਪੰਥ ਦੇ ਦੋਖੀ ਆ ਨਾ, ਉਹਨਾਂ ਦਾ ਵਿਰੋਧ ਕਰਨਾ ਤੇ ਕਰੀ ਜਾਣਾ, ਜਿੰਨਾ ਤੁਹਾਡੇ ਤੋਂ ਜ਼ੋਰ ਲੱਗਦਾ ਤੁਸੀਂ ਕਰ ਲਿਓ। ਅਸੀਂ ਤੇ ਇੱਥੋਂ ਤੱਕ ਸੋਚਦੇ ਹਾਂ ਕਿ ਬਾਬੇ ਧੁੰਮੇ ਦੇ ਚੇਲੇ ਜਿਹੜੇ ਨਾ, ਇਹ ਤੇ ਗਾਲਾਂ ਤੱਕ ਨਹੀਂ, ਇਹ ਤੇ ਸਾਡੇ ਘਰ ਦੀਆਂ ਔਰਤਾਂ ਨੂੰ ਹੱਥ ਵੀ ਪਾ ਸਕਦੇ ਆ, ਐਡੇ ਕਲਪੇ ਹੋਏ ਆ। ਤੇ ਤੁਸੀਂ ਜੋ ਕਰਨਾ ਨਾ, ਤੁਸੀਂ ਅੱਜ ਤੁਹਾਡੇ ਅੰਦਰ ਨਰੈਣੂ ਮਹੰਤ ਆ ਗਿਆ ਵਾ, ਤੁਸੀਂ ਜੋ ਕਰਨਾ ਭਾਈ ਕਰ ਲਓ। ਅਸੀਂ ਇਤਨਾ ਹੀ ਜਿੰਨਾ ਡਟਵਾਂ ਵਿਰੋਧ ਤੁਹਾਡਾ ਕਰਾਂਗੇ। ਜਿਹੜੇ ਵੀ ਸਿੱਖੀ ਦੇ ਉਲਟ ਭੁਗਤਣਗੇ, ਉਹ ਭਾਵੇਂ ਬਾਬਾ ਧੁੰਮਾ ਹੋਵੇ ਤੇ ਭਾਵੇਂ ਜਿਹੜਾ ਮਰਜ਼ੀ ਹੋਵੇ। ਪਰ ਇੱਕ ਗੱਲ ਯਾਦ ਰੱਖਿਓ, ਆ ਤੁਹਾਡੀਆਂ ਗਾਲਾਂ ਨੇ ਨਾ ਬਾਬੇ ਦੇ ਲੀੜੇ ਪੜਵਾ ਦੇਣੇ ਆ, ਇਹ ਗੱਲ ਯਾਦ ਰੱਖਿਓ। ਤੇ ਜੇ ਬਾਬਾ ਚੰਗੇ ਕੰਮ ਕਰਦਾ ਸੀਗਾ ਤੇ ਕਦੀ ਉਹਦਾ ਵਿਰੋਧ ਨਹੀਂ ਕੀਤਾ, ਉਹਦੀ ਸ਼ਲਾਘਾ ਵੀ ਕੀਤੀ ਸੀਗੀ। ਤੇ ਜੇ ਹੁਣ ਬਾਬਾ ਉਹ ਠੂਠਾ ਲੈ ਕੇ ਤੇ ਵੋਟਾਂ ਮੰਗੂਗਾ ਭਾਵੇਂ ਪੰਜਾਬ 'ਚ ਕਿਤੇ, ਯਾਰ ਤੁਹਾਡੇ ਕੀ ਕਰੈਕਟਰ ਆ? ਤੁਹਾਡੇ ਬੰਦੇ ਬਾਬੇ ਧੁੰਮੇ ਦੇ ਜਿਹੜੇ ਚੇਲੇ ਆ, ਇੱਕ ਚੇਲਾ ਬਾਹਰ ਦੀ ਧਰਤੀ ਤੇ ਇੱਕ ਲੜਕੀ ਦੇ ਨਾਲ ਜੱਫੀਆਂ ਪਾਉਂਦਾ ਫੜਿਆ ਗਿਆ। ਸੰਗਤ ਜੀ, ਇੱਕ ਗੱਲ ਦਾ ਜਵਾਬ ਦਿਓ, ਜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਰੀਰਕ ਰੂਪ ਦੇ ਵਿੱਚ ਹੁੰਦੇ, ਕਿਆ ਉਹ ਬੰਦਾ ਟਕਸਾਲ ਦੇ ਵਿੱਚ ਹੁੰਦਾ? ਕਿਆ ਉਹ ਬੰਦੇ ਨੂੰ ਬਖਸ਼ਦੇ ਸੰਤ ਜਰਨੈਲ ਸਿੰਘ? ਵੀ ਜਿਹੜਾ ਬੰਦਾ ਔਰਤ ਦੇ ਨਾਲ ਬਾਣੇ ਦੇ ਵਿੱਚ ਜੱਫੀਆਂ ਪਾਉਂਦਾ ਸੜਕ ਤੇ, ਉਹਦੀ ਵੀਡੀਓ ਬਣੀ, ਉਹਨੂੰ ਫੇਰ ਤੁਸੀਂ ਆਪਣੇ ਨਾਲ ਰੱਖਿਆ ਵਾ। ਇੰਨਾ ਇੰਨਾ ਗੰਦ ਤੁਸੀਂ ਬਕਣ ਡੇ ਜੇ ਬਈ, ਕਿਆ ਹੀ ਬਾਤ ਆ। ਕਿ ਮੈਂ ਜਿਹੜੇ ਟਕਸਾਲੀਆਂ ਨੂੰ ਮੈਂ ਮਿਲਿਆ ਨਾ, ਉਹਨਾਂ ਦੇ ਮੂੰਹ ਤੋਂ ਗੁਰਬਾਣੀ, ਫੁੱਲਾਂ ਦੀ ਵਰਖਾ ਉਹਨਾਂ ਦੇ ਮੂੰਹੋਂ ਹੁੰਦੀ ਆ। ਤੇ ਯਾਰ ਤੁਸੀਂ ਕਿਹੜੇ ਬੰਦੇ, ਤੁਸੀਂ ਕਿਹੜੀ ਸੰਥਿਆ ਕੀਤੀ ਯਾਰ? ਤੁਹਾਡੇ ਤੇ ਨਾ ਸੋਚ ਤੇ ਤਰਸ ਆਉਣ ਡਿਆ ਵਾ। ਚਲੋ ਮਹਾਰਾਜ ਤੁਹਾਨੂੰ ਸੁਮੱਤ ਬਖਸ਼ੇ, ਤਗੜੇ ਹੋ ਕੇ ਗਾਲਾਂ ਕੱਢੀ ਜਾਓ।